ਅੱਜ ਸਾਡਾ ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਵੱਲੋਂ ਇਹ 34ਵਾਂ ਮੇਲਾ ਹੈ। ਮੈਂ ਜਦੋਂ ਅੱਜ ਤੋਂ 33 ਸਾਲ ਪਹਿਲਾਂ ਇਹ ਮੇਲਾ ਸ਼ੁਰੂ ਕੀਤਾ ਸੀ ਤਾਂ ਲੋਕਾਂ ਨੇ ਬੜਾ ਵਿਰੋਧ ਕੀਤਾ ਸੀ, ਪਰ ਮੇਰੀਆਂ ਬੱਚੀਆਂ ਨੇ ਮੇਰਾ ਸਾਥ ਦਿੱਤਾ ਤੇ ਇਹ ਹੌਲੀ ਹੌਲੀ ਇਸ ਤਰ੍ਹਾਂ ਵੱਧਦਾ ਗਿਆ। ਹੌਲੇ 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 ਅੱਜ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚੇ ਦੂਰੋਂ ਦੂਰੋਂ ਤਿਆਰ ਹੋ ਕੇ ਆਏ ਹੈ। ਤੇ ਨਾਲ ਨਾਲ ਸਾਡੇ ਮੰਚ ਨੇ ਹਮੇਸ਼ਾ ਸਮਾਜ ਵਾਸਤੇ ਜੋ ਵੀ ਸਮਾਜ ਦੀ ਭਲਾਈ ਲਈ ਕੰਮ ਨੇ ਉਹ ਕੀਤੇ। ਇਹ ਸੱਤ ਰੰਗੀ ਪੀਂਘ ਦਾ ਮੈਂ ਊਚ ਨੀਚ, ਕੋਈ ਜਾਤ ਪਾਤ, ਕੋਈ ਪਾਰਟੀ ਨਹੀਂ, ਇੱਥੇ ਇੱਕ ਪਿਆਰ ਰੱਸਾ ਵੱਟਿਆ ਤੇ ਪਿਆਰ ਦੀ ਇੱਕ ਪੀਂਘ ਪਾਤੀ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਸ ਨੂੰ ਉੱਤੇ ਚੜ੍ਹਾਇਆ, ਜਿਹੜੇ ਕਿ ਅੱਜ ਸੱਤ ਰੰਗੀ ਪੀਂਘ 34 ਸਾਲਾਂ ਦੀ ਹੋ ਗਈ ਹੈ। ਮੇਰਾ ਜੋ ਸੁਨੇਹਾ ਮੈਂ ਆਪਣੀਆਂ ਬੱਚੀਆਂ ਨੂੰ ਦੇਣਾ ਚਾਹੁੰਦੀ ਸੀ, ਉਹ ਹੁਣ ਘਰ ਘਰ, ਗਲੀ ਗਲੀ, ਹਰ ਥਾਂ ਦੇ ਉੱਤੇ ਤੀਆਂ ਲੱਗ ਰਹੀਆਂ ਤੇ ਬੱਚੀਆਂ ਖੁਸ਼ੀ ਮਨਾ ਰਹੀਆਂ। ਤਾਂ ਸਾਡਾ ਪੁਰਜ਼ੋਰ ਹਮੇਸ਼ਾ, ਚਾਹੇ ਅਸੀਂ ਏਡਸ ਤੇ ਕੀਤਾ, ਚਾਹੇ ਅਸੀਂ ਫੀਮੇਲ ਸਾਈਡ ਤੇ ਕੀਤਾ, ਚਾਹੇ ਅਸੀਂ ਨਸ਼ੇ ਤੇ ਸੀਰੀਅਲ ਬਣਾਏ, ਚਾਹੇ ਪਾਣੀ ਤੇ ਬਣਾਏ, ਮਾਲਵਾ ਕਲਾਕਾਰ ਮੰਚ ਨੇ, ਸਾਡੇ ਪੰਜਾਬ ਨੇ, ਸਾਡੇ ਬਠਿੰਡਾ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਤੇ ਮੈਂ ਸਾਰੇ ਮੀਡੀਆ ਦਾ, ਪ੍ਰਿੰਟ ਤੇ ਜਿਹੜਾ ਸਾਡਾ ਇਲੈਕਟ੍ਰੋਨਿਕ ਮੀਡੀਆ, ਉਹਨਾਂ ਨੇ ਸੱਤ ਰੰਗੀ ਪੀਂਘ ਨੂੰ ਉੱਤੇ ਚੜ੍ਹਾਇਆ। ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਮੈਂ, ਕਿ ਉਹਨਾਂ ਨੇ ਇਸ ਨਿਮਾਣੇ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਅਸੀਂ ਨਵੇਂ ਸਾਲ ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸਾਰੀਆਂ ਬੱਚੀਆਂ ਜਿਹੜੀਆਂ ਵੀ ਤੀਆਂ ਲਾਉਂਦੀਆਂ, ਇਹ ਸਾਰੀਆਂ ਮੇਰੀਆਂ ਟਾਹਣੀਆਂ, ਮੇਰੇ ਹੱਥ ਬਾਹਾਂ ਨੇ, ਮੇਰੀ ਸ਼ਕਤੀ ਹੈ। ਜਦੋਂ ਤੀਆਂ ਦਾ ਨਾਂ ਆ ਜਾਂਦਾ, ਚਾਹੇ ਮੈਂ 80 ਸਾਲ ਦੀ ਹੋ ਗਈ, ਹੁਣ ਵੀ ਦਿਲ ਕਰਦਾ ਵੀ ਮੈਂ ਨੱਚਾਂ। ਤੇ ਇਹ ਇੱਕ ਖੁਸ਼ੀ ਜਿਹੜੀ ਹੈ, ਔਰਤ ਦੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੰਦੇ ਹਾਂ ਮੁਫਤ। ਇੱਥੇ ਕੋਈ ਐਂਟਰੀ ਫੀਸ ਨਹੀਂ ਹੈ, ਕੋਈ ਇੱਥੇ ਇਹ ਨਹੀਂ ਊਚ ਨੀਚ ਨਹੀਂ ਹੈ। ਤੁਸੀਂ ਦੇਖ ਰਹੇ ਹੋ, ਸਾਰੇ ਇੱਕ ਬਰਾਬਰ ਇੱਕੋ ਕੁਰਸੀਆਂ ਤੇ ਬੈਠੇ ਹੈ, ਗਿੱਧਾ ਪਾ
ਕੰਪੀਟੀਸ਼ਨ ਹੋਇਆ, ਇਹਨਾਂ ਦੇ ਕੱਢੇ ਹੈਗੇ ਆ, ਫਸਟ, ਸੈਕਿੰਡ, ਥਰਡ ਇਹਨਾਂ ਨੂੰ ਨਿਕਾਲਿਆ ਹੈਗਾ। ਤਾਂ ਮੈਂ ਇਹੀ ਕਹਿਣਾ ਚਾਹਾਂਗੀ ਕਿ ਮੈਨੂੰ ਅੱਜ 12-13 ਸਾਲ ਹੋ ਗਏ ਮੈਮ ਨਾਲ ਜੁੜਿਆ। ਤਾਂ ਮੈਂ ਇਹ ਤੀਜ ਦਾ ਜਿਹੜਾ ਮੇਲਾ ਹੈ, 12 ਸਾਲਾਂ ਤੋਂ ਮੈਮ ਨਾਲ ਅਟੈਂਡ ਕਰ ਰਹੀ ਹਾਂ। ਮੈਮ ਨੇ ਮੈਨੂੰ ਆਪਣੀ ਬੇਟੀ ਬਣਾਇਆ ਹੋਇਆ ਹੈ, ਦੇਵਤਾ ਮੈਮ ਨੇ ਮੈਨੂੰ ਆਪਣੀ ਧੀ ਸਮਝਿਆ ਹੋਇਆ ਹੈਗਾ। ਤਾਂ
ਮੈਮ, ਅੱਜ ਤੁਸੀਂ ਮੇਲੇ ਵਿੱਚ ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ?
ਬਹੁਤ ਵਧੀਆ। ਮੈਂ ਤਾਂ ਫਸਟ ਟਾਈਮ ਜਦੋਂ ਮੈਮ ਨਾਲ ਜੁੜੀ ਸੀ, ਮੈਨੂੰ ਤਾਂ ਇੰਨਾ ਵਧੀਆ ਲੱਗਿਆ। ਉਦੋਂ ਮੈਂ ਪੂਰਾ ਪੰਜਾਬੀ ਲੁੱਕ 'ਚ ਆਈ ਸੀ।
ਮੈਮ, ਜਿਸ ਤਰ੍ਹਾਂ ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਆਪਣੇ ਵਿਰਸੇ ਨੂੰ ਭੁੱਲਦੀ ਜਾ ਰਹੀ, ਉਹਨਾਂ ਨੂੰ ਤੁਸੀਂ ਕੀ ਮੈਸੇਜ ਜਾਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਵਾਂਗੀ ਕਿ ਉਹ ਆਹ ਮੈਮ ਦਾ ਜਿਵੇਂ ਪੇੜਾਂ ਥੱਲੇ ਆ ਕੇ ਤੀਆਂ ਮਨਾਉਣ ਅਤੇ ਆਹ ਏਸੀਆਂ ਨੂੰ ਛੱਡ ਕੇ, ਫੋਨਾਂ ਨੂੰ ਛੱਡ ਕੇ, ਕੁਛ ਦੇਰ ਸਾਨੂੰ ਫੋਨ 'ਤੇ ਏਸੀ ਭੁੱਲ ਕੇ ਓਪਨ ਦੇ ਵਿੱਚ ਜਿੱਦਾਂ ਆਹ ਸਾਰੇ ਪੇੜ, ਵ੍ਰਿਕਸ਼, ਹਰਿਆਲੀ ਦੇ ਵਿੱਚ ਸਾਨੂੰ ਤੀਜ ਦਾ ਤਿਉਹਾਰ ਮਨਾਉਣਾ ਚਾਹੀਦਾ। ਮੈਮ ਨੇ ਜਿੱਦਾਂ ਸਾਨੂੰ ਸਿਖਾਇਆ, ਅੱਜ 12-13 ਸਾਲਾਂ ਤੋਂ ਜਿੱਦਾਂ ਮੈਂ ਮੈਮ ਨਾਲ ਜੁੜੀ ਹਾਂ, ਹੋਰ ਵੀ ਧੀਆਂ ਭੈਣਾਂ ਮੈਮ ਨਾਲ ਜੁੜਨ, ਇਸ ਪੰਜਾਬੀ ਵਿਰਸੇ ਨਾਲ ਜੁੜਨ, ਪੁਰਾਣੇ ਵਿਰਸੇ ਨਾਲ ਜੁੜਨ, ਤਾਂ ਬਹੁਤ ਵਧੀਆ ਇੰਜੋਏ ਕਰਨਗੇ।
Thank you.